ਸ਼੍ਰੀ ਆਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਮੰਗ ਲਗਾਤਾਰ ਜ਼ੋਰ ਫੜਦੀ ਜਾ ਰਹੀ ਹੈ, ਪਰੰਤੂ ਉੱਥੇ ਹੀ ਬਹੁਤ ਸਾਰੇ ਲੋਕਾਂ ਦੇ ਵੱਲੋਂ ਇਸ ਮੰਗ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ। ਜਿੱਥੇ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਬਾਰ ਐਸੋਸੀਏਸ਼ਨ ਰੋਪੜ ਦੀ ਗੱਲ ਕੀਤੀ ਜਾਵੇ ਤਾਂ ਵਕੀਲ ਭਾਈਚਾਰੇ ਵੱਲੋਂ ਆਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਏ ਜਾਣ ਦੀ ਮੰਗ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਵਕੀਲ ਭਾਈਚਾਰਾ ਜਿਹੜਾ ਰੋਪੜ ਦੇ ਵਿੱਚ ਪ੍ਰਦਰਸ਼ਨ ਵੀ ਕਰ ਰਿਹਾ ਹੈ, ਧਰਨਾ ਵੀ ਦੇ ਰਿਹਾ ਹੈ, ਸਟ੍ਰਾਈਕ ਕੀਤੀ ਜਾ ਰਹੀ ਹੈ। ਇਸੇ ਤਰੀਕੇ ਦੇ ਨਾਲ ਕੁਝ ਹੋਰ ਪਾਸਿਆਂ ਤੋਂ ਵੀ ਜਿਹੜੇ ਵਿਰੋਧ ਦੇ ਸੁਰ ਹੈ ਜਿਹੜੇ ਉਹ ਜਾਗਦੇ ਨਜ਼ਰ ਆ ਰਹੇ ਨੇ। ਪਰੰਤੂ ਉੱਥੇ ਹੀ ਹੁਣ ਜੇਕਰ ਨੰਗਲ ਦੇ ਵਕੀਲ ਭਾਈਚਾਰੇ ਦੀ ਗੱਲ ਕੀਤੀ ਜਾਵੇ ਤਾਂ ਅੱਜ ਖੁੱਲ੍ਹੇਆਮ ਨੰਗਲ ਦੇ ਵਕੀਲ ਭਾਈਚਾਰੇ ਦੇ ਵੱਲੋਂ ਇਹ ਮੰਗ ਕੀਤੀ ਗਈ ਕਿ ਸਰਕਾਰ ਵੱਲੋਂ ਸ਼੍ਰੀ ਆਨੰਦਪੁਰ ਸਾਹਿਬ ਨੂੰ ਪਹਿਲ ਦੇ ਆਧਾਰ ਦੇ ਉੱਪਰ ਜ਼ਿਲ੍ਹਾ ਘੋਸ਼ਿਤ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਸਮਾਗਮ ਆਨੰਦਪੁਰ ਸਾਹਿਬ ਦੀ ਇਸ ਪਵਿੱਤਰ ਧਰਤੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰਕਾਰ ਦੇ ਵੱਲੋਂ ਮਨਾਏ ਜਾ ਰਹੇ ਨੇ ਤੇ ਬਿਲਕੁਲ ਢੁਕਵਾਂ ਸਮਾਂ ਹੈ ਜਦੋਂ ਆਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਘੋਸ਼ਿਤ ਕਰਕੇ ਇਸ ਦੀ ਮਾਣ ਮਰਿਆਦਾ ਨੂੰ ਹੋਰ ਚਾਰ ਚੰਨ ਲਗਾਏ ਜਾਣ। ਹਾਲਾਂਕਿ ਆਨੰਦਪੁਰ ਸਾਹਿਬ ਖਾਲਸਾ ਪੰਥ ਦੀ ਜਨਮ ਸਥਲੀ ਹੈ, ਪੂਰੀ ਦੁਨੀਆ ਦੇ ਵਿੱਚ ਇੱਕ ਵਿਲੱਖਣ ਸਥਾਨ ਹੈ ਆਨੰਦਪੁਰ ਸਾਹਿਬ ਦਾ, ਪਰੰਤੂ ਜੇਕਰ ਇਸ ਨੂੰ ਜ਼ਿਲ੍ਹਾ ਬਣਾਇਆ ਜਾਂਦਾ ਹੈ ਤਾਂ ਇਸ ਮਾਣ ਨੂੰ ਹੋਰ ਜਿਹੜੇ ਚਾਰ ਚੰਦ ਲੱਗਣਗੇ। ਇਸ ਪੂਰੇ ਮਾਮਲੇ ਦੇ ਉੱਪਰ ਗੱਲਬਾਤ ਕਰਨ ਦੇ ਲਈ ਅੱਜ ਮੇਰੇ ਨਾਲ ਵਿਸ਼ੇਸ਼ ਤੌਰ ਤੇ ਬਾਰ ਐਸੋਸੀਏਸ਼ਨ ਨੰਗਲ ਦੇ ਪ੍ਰਧਾਨ ਐਡਵੋਕੇਟ ਨਵਦੀਪ ਸਿੰਘ ਹੀਰਾ ਮੌਜੂਦ ਨੇ, ਕਿਉਂਕਿ ਅੱਜ ਨੰਗਲ ਦੇ ਵਿੱਚ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ, ਪ੍ਰੈਸ ਦੇ ਰਾਸਤੇ ਸਰਕਾਰ ਤੱਕ ਆਪਣੀ ਆਵਾਜ਼ ਜਿਹੜੀ ਪਹੁੰਚਾਈ ਗਈ ਕਿ ਆਨੰਦਪੁਰ ਸਾਹਿਬ ਨੂੰ ਜਿਹੜਾ ਜ਼ਿਲ੍ਹਾ ਬਣਾਇਆ ਜਾਵੇ। ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਹੀਰਾ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਚਾਨਾ ਜੀ।
ਹੀਰਾ ਸਾਹਿਬ, ਬੜੀ ਇਹ ਹੌਟ ਡਿਸਕਸ਼ਨ ਦਾ ਜਿਹੜਾ ਟੌਪਿਕ ਬਣ ਚੁੱਕਿਆ ਹੈ ਕਿ ਆਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਵੇ। ਅਸੀਂ ਵੀ ਲਗਾਤਾਰ ਬਹੁਤ ਸਾਰੇ ਬੰਦਿਆਂ ਦੀਆਂ ਇੰਟਰਵਿਊ ਕਰ ਰਹੇ ਹਾਂ। ਮੰਗ ਜਿਹੜੀ ਅਕ੍ਰੋਸ ਦਾ ਪਾਰਟੀ ਲਾਈਨ ਜਿਹੜੀ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤੁਸੀਂ ਅੱਜ ਨੰਗਲ ਦੇ ਵਿੱਚ ਸਾਰੇ ਵਕੀਲ ਭਾਈਚਾਰੇ ਦੇ ਵੱਲੋਂ ਪੂਰੀ ਤੁਹਾਡੀ ਐਸੋਸੀਏਸ਼ਨ ਨੂੰ ਤੁਸੀਂ ਲੀਡ ਕਰ ਰਹੇ ਹੋ, ਇਹ ਮੰਗ ਕੀਤੀ ਗਈ ਕਿ ਜ਼ਿਲ੍ਹਾ ਬਣਾਇਆ ਜਾਣਾ ਚਾਹੀਦਾ ਹੈ। ਜ਼ਿਲ੍ਹਾ ਕਿਉਂ ਬਣਾਇਆ ਜਾਣਾ ਚਾਹੀਦਾ ਆਨੰਦਪੁਰ ਸਾਹਿਬ, ਤੁਹਾਨੂੰ ਕੀ ਲੱਗਦਾ ਹੈ?
ਬਿਲਕੁਲ ਚਾਨਾ ਜੀ, ਪਹਿਲਾਂ ਤਾਂ ਮੇਰੇ ਬੋਲਣ ਤੋਂ ਪਹਿਲਾਂ ਹੀ ਤੁਸੀਂ ਜਿਹੜੀ ਸਾਰੀ ਗੱਲ ਹੈਗੀ ਆ ਉਹ ਦੱਸਤੀ। ਇਤਿਹਾਸਿਕ ਸਥਾਨ ਹੈ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਥੇ ਜੋ ਧਰਤੀ ਹੈ, ਖਾਲਸਾ ਪੰਥ ਜਿਹੜਾ ਹੈਗਾ ਇੱਥੇ ਬਣਿਆ, ਉਹਦੀ ਧਰਤੀ ਹੈ। ਹੋਰ ਇਸ ਤੋਂ ਵੱਧ ਇੰਨਾ ਇਤਿਹਾਸਿਕ ਸਥਾਨ ਨਾ ਕਿ ਪੰਜਾਬ ਦੇ ਵਿੱਚ, ਪੂਰੇ ਵਿਸ਼ਵ ਭਰ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੀ ਜੋ ਮਹੱਤਤਾ ਹੈ, ਉਹਨੂੰ ਦੇਖਦੇ ਹੋਏ ਸਰਕਾਰ, ਜਿਹੜੀ ਮੌਜੂਦਾ ਸਰਕਾਰ ਹੈ, ਸਾਡੀ ਪੂਰੀ ਮੰਗ ਹੈਗੀ ਹੈ ਕਿ ਇਹਨੂੰ ਹੁਣ ਇਹ ਪੂਰਾ ਮਾਹੌਲ ਹੈ, 350 ਸਾਲਾ ਸ਼ਹੀਦੀ ਸਮਾਗਮ ਜਿਹੜੇ ਆ ਰਹੇ ਹੈ, ਇਹ ਢੁਕਵਾਂ ਸਮਾਂ ਹੈ ਕਿ ਇੱਕ ਸ਼੍ਰੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਨੂੰ ਇੱਕ ਅਸੀਂ ਇਹਨੂੰ ਜ਼ਿਲ੍ਹਾ ਘੋਸ਼ਿਤ ਕਰ ਦਿਓ ਉਹਨਾਂ ਦੇ ਸਨਮਾਨ ਲਈ। ਮੈਨੂੰ ਲੱਗਦਾ ਇਹ ਵੀ ਘੱਟ ਹੈ ਅਗਰ ਜ਼ਿਲ੍ਹਾ ਘੋਸ਼ਿਤ ਕਰ ਦਿਓ, ਪਰ ਇਹ ਕਰਨਾ ਹੀ ਚਾਹੀਦਾ। ਮੇਰੀ ਇਹ ਮੰਗ ਹੈ ਪੰਜਾਬ ਸਰਕਾਰ ਨੂੰ ਕਿ ਹੁਣ ਹੈਗਾ ਸਮਾਂ ਹੈ, ਇਹ ਕਰਨਾ ਚਾਹੀਦਾ।
ਹੀਰਾ ਜੀ, ਪੂਰਾ ਮਸਲਾ ਕੀ ਹੈ? ਨੰਗਲ ਦੇ ਵਕੀਲ ਕਹਿ ਰਹੇ ਨੇ ਕਿ ਜ਼ਿਲ੍ਹਾ ਘੋਸ਼ਿਤ ਕੀਤਾ ਜਾਣਾ ਚਾਹੀਦਾ ਹੈ, ਰੋਪੜ ਦੇ ਵਕੀਲ ਇਸ ਗੱਲ ਦਾ ਵਿਰੋਧ ਲਗਾਤਾਰ ਕਰ ਰਹੇ ਨੇ, ਪਿਛਲੇ ਕਈ ਦਿਨਾਂ ਤੋਂ ਵਿਰੋਧ ਦੇ ਵਿੱਚ ਲੱਗੇ ਹੋਏ ਨੇ।
ਇਹ ਵਕੀਲ ਭਾਈਚਾਰਾ ਆਪਸ ਦੇ ਵਿੱਚ ਇਸ ਮਾਮਲੇ ਦੇ ਉੱਪਰ ਵੰਡਿਆ ਹੋਇਆ ਕਿਉਂ ਨਜ਼ਰ ਆ ਰਿਹਾ?
ਨਹੀਂ, ਵਕੀਲ ਭਾਈਚਾਰਾ ਆਪਸ ਦੇ ਵਿੱਚ ਨਹੀਂ ਵੰਡਿਆ ਜੀ। ਦੇਖੋ, ਅਗਰ ਤੁਸੀਂ ਪੰਜਾਬ ਦੇ ਵਿੱਚ ਜਾਂ ਵਿਸ਼ਵ ਭਰ ਦੇ ਵਿੱਚ ਕਿਸੇ ਵੀ ਬੰਦੇ ਨੂੰ ਕਹਿ ਦੋਗੇ ਕਿ ਭਾਈ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਘੋਸ਼ਿਤ ਕਰਨਾ, ਤਾਂ ਅਗਰ ਉਹ ਦਿਲ ਤੇ ਹੱਥ ਰੱਖ ਕੇ ਕਹੂਗਾ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਮਨ੍ਹਾ ਕਰੇਗਾ ਕਿ ਇਹਨੂੰ ਨਾ ਜ਼ਿਲ੍ਹਾ ਬਣਾਇਆ ਜਾਵੇ। ਹਾਂ, ਆਪਣੇ ਆਪਣੀ ਰੋਪੜ ਜ਼ਿਲ੍ਹੇ ਦੇ ਜਾਂ ਕਹਿ ਲਓ ਜਿੱਦਾਂ ਹੁਣ ਥੋੜਾ ਏਰੀਆ ਪੈ ਰਿਹਾ ਕਿ ਹੁਸ਼ਿਆਰਪੁਰ ਦਾ ਜਾਂ ਗੜ੍ਹਸ਼ੰਕਰ ਦਾ, ਉਹਨਾਂ ਨੂੰ ਆਪਣੇ ਕੰਮ ਦਾ ਹੁੰਦਾ ਜੀ ਕਿ ਸ਼ਾਇਦ ਕੰਮ ਨਾ ਸਾਡਾ ਘਟ ਜੇ। ਪਰ ਛੋਟੀ ਐਗਜ਼ਾਮਪਲ ਹੈ, ਪਹਿਲਾਂ ਨੰਗਲ ਤਹਿਸੀਲ ਨਹੀਂ ਸੀ, ਨੰਗਲ ਕੋਰਟ ਨਹੀਂ ਸੀ ਸਰ, ਨੰਗਲ ਕੋਰਟ ਨਹੀਂ ਸੀ ਤਾਂ ਸ਼੍ਰੀ ਅਨੰਦਪੁਰ ਸਾਹਿਬ ਅਸੀਂ ਆਉਂਦੇ ਸੀ ਰੋਜ਼, ਬਾਈ ਬੱਸ ਆਉਂਦੇ ਰਹੇ, ਫਿਰ ਹੁਣ ਆਪਣੀ ਚਲੋ ਵਹੀਕਲਸ ਹੈਗੀਆਂ। ਜਦੋਂ ਨਵੀਂ ਕੋਰਟ ਕੰਪਲੈਕਸ ਬਣੀ ਹੈ ਨੰਗਲ ਦੇ ਵਿੱਚ, ਸਗੋਂ ਕੰਮ ਵਧਿਆ ਹੈ, ਘਟਿਆ ਕੋਈ ਨਹੀਂ ਹੈ। ਲਿਟੀਗੇਸ਼ਨਾਂ ਵਧੀਆਂ, ਕਚਹਿਰੀਆਂ ਬਣਨਗੀਆਂ, ਕੰਮ ਉਨਾ ਹੀ ਆਉਂਦਾ, ਨਵੇਂ ਵਕੀਲਾਂ ਨੂੰ ਕੰਮ ਆਏਗਾ। ਪਰ ਮੈਂ ਛੋਟੀ ਗੱਲ ਹੈ ਕਿ ਇਕੱਲੀ ਵਕੀਲਾਂ ਦੀ ਗੱਲ ਨਹੀਂ ਹੈ। ਅਸੀਂ ਇਸ ਗੱਲ ਤੇ ਸੀਮਿਤ ਨਾ ਰੱਖੀਏ ਕਿ ਮੈਂ ਬਤੌਰ ਮੇਰਾ ਪ੍ਰੋਫੈਸ਼ਨ ਵਕੀਲ ਹੈ।
ਬਿਲਕੁਲ।
ਅਸੀਂ ਥੋੜਾ ਵਾਈਡਰ ਸੋਚੀਏ, ਸੋਚੀਏ ਇਦਾਂ ਕਿ ਪਹਿਲੀ ਗੱਲ ਤਾਂ ਇਹ ਕੋਈ ਔਖਾ ਕੰਮ ਨਹੀਂ ਹੈ ਮੌਜੂਦਾ ਸਰਕਾਰ ਲਈ। ਪਹਿਲੀ ਗੱਲ ਇਹ ਹੈ, ਸਰਕਾਰ ਨੇ ਨਵਾਂ ਜ਼ਿਲ੍ਹਾ ਬਣਾਉਣਾ ਹੈ, ਸਿੱਧੇ ਡਾਇਰੈਕਟ ਇੱਕ ਲਾਅ ਲੈ ਕੇ ਆ ਸਕਦੀ ਹੈ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ ਆਪਣਾ ਕਿ ਅਸੀਂ ਨਵਾਂ ਜ਼ਿਲ੍ਹਾ ਬਣਾਉਣਾ ਹੈ। ਦੂਜੀ ਇੱਕ ਆਪਣੀ ਨੋਟੀਫਿਕੇਸ਼ਨ ਰਾਹੀਂ ਸਿੰਪਲ ਕੋਈ ਆਰਡਰ ਕੱਢ ਦੇਵੇ ਐਗਜ਼ੀਕਿਊਟਿਵ, ਉਹਦੇ ਨਾਲ ਵੀ ਜ਼ਿਲ੍ਹਾ ਬਣ ਜਾਣਾ। ਇਹ ਕੋਈ ਅਸੀਂ ਇਹ ਕਹੀਏ ਕਿ ਬੜਾ ਸਰਕਾਰ ਨੂੰ ਕੰਮ ਕਰਨਾ ਹੈ, ਚਲੋ ਹਾਂ ਵਰਕ ਹੈਗਾ ਹੈ, ਵਰਕ ਕਰਨਾ ਪੈਂਦਾ, ਪਰ ਅਗਰ ਘੋਸ਼ਿਤ ਕਰਨ ਵਾਸਤੇ ਕੋਈ ਵਰਕ ਜ਼ਿਆਦਾ ਔਖਾ ਕੰਮ ਨਹੀਂ ਹੈ। ਇੱਕ ਆਰਡੀਨੈਂਸ ਲੈ ਕੇ ਆਓ, ਆਰਡੀਨੈਂਸ ਲੈਜਿਸਲੇਸ਼ਨ ਦੇ ਵਿੱਚ ਮਤਾ ਪਾ ਦਿਓ, ਨਵਾਂ ਜ਼ਿਲ੍ਹਾ ਬਣ ਜਾਏਗਾ। ਦੂਜੀ ਗੱਲ ਇਹ ਹੈ ਕਿ ਹੁਣ ਕੁਐਸਚਨ ਇਹ ਆਉਂਦਾ ਕਿ ਜੇ ਜ਼ਿਲ੍ਹਾ ਬਣ ਜਾਵੇ ਤਾਂ ਫਾਇਦਾ ਕੀ?
ਹਾਂ, ਸਭ ਤੋਂ ਵੱਡਾ ਸਵਾਲ ਇਹੀ ਹੈ, ਕਿਉਂਕਿ ਮੈਂ ਕੱਲ ਇੱਕ ਇੰਟਰਵਿਊ ਸੁਣ ਰਿਹਾ ਸੀ ਕੁਝ ਤੁਹਾਡੇ ਵਕੀਲ ਭਾਈਚਾਰੇ ਨਾਲ ਰੋਪੜ ਨਾਲ ਸੰਬੰਧਿਤ, ਉਹ ਕਹਿੰਦੇ ਕਿ ਆਨੰਦਪੁਰ ਸਾਹਿਬ ਨੂੰ ਤੁਸੀਂ ਹੋਰ ਜਿਹੜੇ ਪ੍ਰੋਜੈਕਟ ਦੇਣਾ ਚਾਹੁੰਦੇ ਦੇ ਦਿਓ, ਰੋਪੜ ਜ਼ਿਲ੍ਹਾ ਤਾਂ ਪਹਿਲਾਂ ਹੀ ਬਹੁਤ ਛੋਟਾ ਹੋ ਚੁੱਕਿਆ, ਇਹਦੇ ਚੋਂ ਮੋਹਾਲੀ ਕੱਟ ਗਿਆ, ਇਹਦੇ ਚੋਂ ਫਤਿਹਗੜ੍ਹ ਸਾਹਿਬ ਕੱਟ ਗਿਆ, ਹੁਣ ਤਾਂ ਪਿੱਛੇ ਬਚਦਾ ਹੀ ਕੁਝ ਨਹੀਂ। ਜੇ ਤੁਸੀਂ ਇਹਨੂੰ ਹੋਰ ਕੱਟ ਦੋਗੇ ਤਾਂ ਬਿਲਕੁਲ ਕੁਝ ਨਹੀਂ ਬਚਣਾ। ਤੁਹਾਨੂੰ ਕੀ ਲੱਗਦਾ ਜੇ ਜ਼ਿਲ੍ਹਾ ਬਣਾਇਆ ਜਾਂਦਾ ਕੀ ਫਾਇਦਾ ਹੋਏਗਾ, ਜਾਂ ਉਹਨਾਂ ਦੀ ਜਿਹੜੀ ਐਪਰੀਹੈਂਸ਼ਨ ਹੈ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਦੱਸਦਾ ਜੀ ਕਿ ਇੱਕ ਨਵਾਂ ਜਦੋਂ ਜ਼ਿਲ੍ਹਾ ਬਣਦਾ ਹੈ ਤਾਂ ਫਾਇਦੇ ਕੀ ਕੀ ਹੈ। ਗਵਰਨੈਂਸ ਜਿਹੜੀ ਹੈਗੀ ਹੈ, ਜਿੱਦਾਂ ਹੁਣ ਐਗਜ਼ਾਮਪਲ ਲੈ ਲਓ, ਹੁਣ ਡੀਸੀ, ਅਸੀਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠੇ ਹਾਂ, ਅਸੀਂ 40 ਕਿਲੋਮੀਟਰ ਦੂਰ ਹਾਂ ਜੀ ਆਪਣੇ ਡਿਸਟ੍ਰਿਕਟ ਹੈੱਡਕੁਆਟਰ। ਹੁਣ ਜੇ ਸਾਨੂੰ ਇਹ ਜ਼ਿਲ੍ਹਾ ਮਿਲਦਾ ਹੈ, ਸਾਡੇ ਇੱਥੇ ਡੀਸੀ ਸਾਹਿਬ ਹੋਣਗੇ, ਬਾਕੀ ਸਾਰਾ ਐਡਮਿਨਿਸਟ੍ਰੇਸ਼ਨ ਇੱਥੇ ਆਊਗਾ। ਸਾਨੂੰ ਜਿਹੜੀ ਗਵਰਨੈਂਸ ਹੈ ਉਹ ਸਾਨੂੰ ਪਹਿਲ ਜਿਹੜੇ ਅਸੀਂ ਲੋਕ ਹੈ ਸਾਨੂੰ ਜਲਦੀ ਪਾਲਿਸੀਜ਼ ਮਿਲਣਗੀਆਂ, ਜਿਹੜੀਆਂ ਗਵਰਨਮੈਂਟ ਦੀ ਨਵੀਂ ਪਾਲਿਸੀਜ਼ ਆ ਰਹੀਆਂ ਸਾਨੂੰ ਜਲਦੀ ਉਹ ਮਿਲਣਗੀਆਂ, ਮਤਲਬ ਸਾਨੂੰ ਡੀਸੀ ਸਾਹਿਬ ਜਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਨੂੰ ਜਲਦੀ ਪਹੁੰਚ ਕਰ ਸਕਦਾ। ਸਾਨੂੰ ਦੂਸਰਾ ਹੈ ਇਕਨੋਮਿਕ ਡਿਵੈਲਪਮੈਂਟ ਜਿਹੜੀ ਹੋਏਗੀ। ਇਕਨੋਮਿਕ ਡਿਵੈਲਪਮੈਂਟ ਕਿੱਦਾਂ? ਨਵਾਂ ਜ਼ਿਲ੍ਹਾ ਬਣਨਾ ਹੈ ਜੀ, ਨਵੀਆਂ ਇਮਾਰਤਾਂ ਬਣਨੀਆਂ, ਨਵੇਂ ਸੜਕਾਂ ਬਣਨੀਆਂ, ਨਵੇਂ ਪਾਵਰ ਦੇ ਇੱਕ ਪ੍ਰੋਜੈਕਟ ਆਣਗੇ, ਨਵੇਂ ਟੈਲੀਕਾਮ ਆਏਗਾ, ਨਵਾਂ ਤੁਸੀਂ ਕਹਿ ਲਓ ਕਿ ਸਭ ਕੁਝ ਨਵੇਂ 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 ਤੌਰ ਤੇ ਹੋਏਗਾ। ਉਹਦੇ ਨਾਲ ਸਾਡੀ ਇਕਨੋਮਿਕ ਜਿਹੜੀ ਸਥਿਤੀ ਹੈ ਸਾਡੇ ਏਰੀਏ ਦੀ ਉਹ ਵੀ ਸੁਧਰਨੀ ਹੈ ਬਹੁਤ ਜ਼ਿਆਦਾ। ਕੰਮ ਮਿਲੇਗਾ ਲੋਕਾਂ ਨੂੰ।
ਲੋਕਾਂ ਨੂੰ ਕੰਮ, ਆਪਣਾ ਕੰਮ, ਜਿੱਦਾਂ ਹੁਣ ਕੋਈ ਸਟਰਕਚਰ ਨਵੇਂ ਬਣਨੇ ਆ, ਇੱਥੇ ਸਾਰਿਆਂ ਨੂੰ ਕੰਮ ਮਿਲੇਗਾ। ਕੋਈ ਠੇਕੇਦਾਰ ਹੈ, ਕੋਈ ਇਲੈਕਟ੍ਰੀਸ਼ੀਅਨ ਹੈ, ਕੋਈ ਕੁਛ ਹੈ, ਕਿੰਨੀਆਂ ਬਿਲਡਿੰਗਾਂ ਬਣਨੀਆਂ, ਕਿੰਨਾ ਕੁਝ ਹੋਏਗਾ, ਸਭ ਨੂੰ ਕੰਮ ਮਿਲਣਾ ਹੈ।
ਪਰ ਇਹਦੇ ਨਾਲ ਹੀ ਜੁੜਿਆ ਹੋਇਆ ਸਵਾਲ ਹੈ, ਜਦੋਂ ਵੀ ਕਦੇ ਇਕਨੋਮਿਕ ਡਿਵੈਲਪਮੈਂਟ ਹੁੰਦੀ ਹੈ, ਇਕਨੋਮਿਕ ਡਿਵੈਲਪਮੈਂਟ ਦੇ ਨਾਲ ਨਾਲ ਜਿਹੜਾ ਐਨਵਾਇਰਮੈਂਟ ਸਾਡਾ ਹੈ, ਉਹਦੇ ਨਾਲ ਵੀ ਛੇੜਛਾੜ ਕਿਤੇ ਨਾ ਕਿਤੇ ਹੁੰਦੀ ਹੈ। ਤੇ ਖਾਸ ਤੌਰ ਤੇ ਇਹ ਇੱਕ ਸਵਾਲ ਕੁਝ ਲੋਕਾਂ ਦੇ ਮਨ ਦੇ ਵਿੱਚ ਹੈ ਔਰ ਬੜਾ ਇੰਪੋਰਟੈਂਟ ਸਵਾਲ ਹੈ ਕਿ ਆਨੰਦਪੁਰ ਸਾਹਿਬ ਉਹ ਖੂਬਸੂਰਤ ਸਥਾਨ ਹੈ ਜਿਸ ਦੀ ਚੋਣ ਖਾਸ ਤੌਰ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤੀ। ਤੇ ਜਦੋਂ ਇਕਨੋਮਿਕ ਡਿਵੈਲਪਮੈਂਟ ਹੋਏਗੀ, ਜਦੋਂ ਕੰਸਟਰਕਸ਼ਨ ਨਵੀਆਂ ਹੋਣਗੀਆਂ, ਤਾਂ ਕਿਤੇ ਨਾ ਕਿਤੇ ਕੁਦਰਤੀ ਸੁੰਦਰਤਾ ਜਿਹੜੀ ਆਨੰਦਪੁਰ ਸਾਹਿਬ ਦੀ, ਉਹਦੇ ਨਾਲ ਛੇੜਛਾੜ ਨਹੀਂ ਹੋਊਗੀ?
ਨਹੀਂ, ਨਵੀਂ ਮੈਂ ਦੇਖੋ, ਇਹ ਅਸੀਂ ਜੇ ਲੈ ਕੇ ਚੱਲੀਏ, ਹੁਣ ਨਵਾਂ ਜ਼ਮਾਨਾ ਹੈ ਜੀ, ਸਾਰੇ ਨੇ ਆਪਣੇ ਦੌਰ ਨਾਲ ਤੁਰਨਾ ਹੈ। ਜੇ ਅਸੀਂ ਅੱਗੇ ਵਧਣਾ ਹੈ, ਜੇ ਅਸੀਂ ਕੁਝ ਅੱਗੇ ਕਰਨਾ ਹੈ, ਤਾਂ ਸਾਨੂੰ ਸਮੇਂ ਦੇ ਹਿਸਾਬ ਨਾਲ ਚੱਲਣਾ ਪੈਣਾ। ਪਰ ਹਾਂ, ਇਹ ਗੱਲ ਹੈ, ਹੁਣ ਦੇਖੋ, ਮੈਂ ਛੋਟੀ ਜਿਹੀ ਉਦਾਹਰਨ ਹੈ, ਹੁਣ ਮਲੇਰਕੋਟਲਾ ਲੇਟੈਸਟ ਜ਼ਿਲ੍ਹਾ ਬਣਿਆ ਜੀ। ਕਿਆ ਉੱਥੇ ਕੋਈ ਛੇੜਛਾੜੀ ਹੋਈ ਹੈ ਜੀ? ਉੱਥੇ ਕੋਈ ਛੇੜਛਾੜੀ ਨਹੀਂ ਹੈ। ਐਨਵਾਇਰਮੈਂਟ ਨੂੰ ਲੈ ਕੇ ਸਾਡੇ ਪੋਲੂਸ਼ਨ ਬੋਰਡ, ਕੰਟਰੋਲ ਬੋਰਡ ਹੈ, ਐਨਵਾਇਰਮੈਂਟ ਬੋਰਡ ਹੈ, ਸਭ ਕੁਝ ਬੋਰਡ ਹੈਗਾ। ਉਹਦੀ ਹਦਾਇਤਾਂ ਅਨੁਸਾਰ ਹੀ ਨਵੀਂ ਬਿਲਡਿੰਗ ਪਲਾਨ ਹੁੰਦੀਆਂ। ਅਗਰ ਉਹ ਐਨਓਸੀ ਦਿੰਦੀਆਂ ਤਾਂ ਹੀ ਕੋਈ ਬਿਲਡਿੰਗ ਬਣਦੀ ਹੈ, ਅਦਰਵਾਈਜ਼ ਨਹੀਂ ਬਣਦੀ। ਫਾਇਰ ਦੀ ਤੁਸੀਂ ਲੈਂਦੇ ਹੋ, ਸਾਰਿਆਂ ਦੀ ਪਰਮਿਸ਼ਨ ਲੈ ਕੇ ਹੀ ਕੋਈ ਨਵੀਂ ਸਟਰਕਚਰ ਖੜਾ ਹੁੰਦਾ। ਇਹ ਕਹਿਣਾ ਕਿ ਸੁੰਦਰਤਾ ਖਰਾਬ ਹੋ ਜਾਏਗੀ, ਮੈਂ ਇਸ ਗੱਲ ਨਾਲ ਨਹੀਂ ਸਹਿਮਤ। ਹਾਂ, ਜਿੱਦਾਂ ਮੈਂ ਪਹਿਲਾਂ ਕਿਹਾ ਕਿ ਸਾਨੂੰ ਕੰਮ ਦੇ ਮੌਕੇ ਜ਼ਿਆਦਾ ਮਿਲਣਗੇ, ਲੋਕਾਂ ਨੂੰ ਜਿਹੜੀ ਪਾਲਿਸੀ, ਜਿੱਦਾਂ ਮੈਂ ਪਹਿਲਾਂ ਬੋਲਿਆ, ਗਵਰਨੈਂਸ ਜਿਹੜੀ ਹੈਗੀ ਹੈ, ਡੋਰ ਸਟੈਪ ਮਿਲੇਗੀ। ਜਿੱਦਾਂ ਹੁਣ ਸਾਨੂੰ ਇੰਨੀ ਦੂਰ ਜਾਣਾ ਪੈਂਦਾ ਹੈ, ਆਪਣੀ ਕੋਈ ਸ਼ਿਕਾਇਤ ਲੈਣ ਲਈ ਸਾਨੂੰ ਡੀਸੀ ਸਾਹਿਬ ਕੋਲ ਜਾਣਾ ਪੈਂਦਾ ਰੋਪੜ 40 ਕਿਲੋਮੀਟਰ। ਸਾਡੇ ਇੱਥੇ ਹੋਏਗਾ, ਕਿਸੇ ਨੂੰ ਸ਼ਿਕਾਇਤ ਹੈ, ਕੋਈ ਲਿਟੀਗੈਂਟ ਹੈਗਾ, ਕਿਸੇ ਨੂੰ ਵੀ ਕੋਈ ਕਿਸੇ ਤਰ੍ਹਾਂ ਵੀ ਸ਼ਿਕਾਇਤ ਹੈ, ਉਹ ਅਸੀਂ ਆਪਣੇ ਹੱਥੀਂ ਲੈ ਲਾਂਗੇ।
ਪਰ ਤੁਸੀਂ ਹੀਰਾ ਜੀ, ਮਲੇਰਕੋਟਲਾ ਦੀ ਗੱਲ ਆਪ ਛੇੜੀ ਹੈ, ਮਲੇਰਕੋਟਲਾ ਦੇ ਬਾਰੇ ਵੀ ਲੋਕ ਸਵਾਲ ਚੁੱਕਦੇ ਵੀ ਗਵਰਨੈਂਸ ਦੇ ਵਿੱਚ ਚੇਂਜ ਕਿੱਥੇ ਆਇਆ? ਠੀਕ ਹੈ, ਇੱਕ ਨਵਾਂ ਜ਼ਿਲ੍ਹਾ ਬਣਾਤਾ, ਬਹੁਤੇ ਅਫਸਰ ਨਹੀਂ ਉੱਥੇ ਸਰਕਾਰ ਬਿਠਾ ਪਾਈ, ਬਹੁਤੀ ਜ਼ਿਆਦਾ ਤਰੱਕੀ ਦੀ ਜਿਹੜੀ ਅਸੀਂ ਗੱਲ ਕਰ ਰਹੇ ਹਾਂ, ਉਹ ਤਰੱਕੀ ਉੱਥੇ ਨਹੀਂ ਹੋ ਪਾਈ। ਤੁਹਾਨੂੰ ਲੱਗਦਾ ਕਿ ਇਹ ਹਾਲਾਤ ਵੀ ਜੇ ਜ਼ਿਲ੍ਹਾ ਆਨੰਦਪੁਰ ਸਾਹਿਬ ਬਣ ਵੀ ਜਾਂਦਾ ਹੈ, ਤਾਂ ਇਹੀ ਹਾਲਾਤ ਕਿਤੇ ਆਨੰਦਪੁਰ ਸਾਹਿਬ ਦੇ ਵਿੱਚ ਨਾ ਪੈਦਾ ਹੋ ਜਾਣ?
ਨਹੀਂ, ਦੇਖੋ, ਇਹ ਕਮੀਆਂ ਜਾਂ ਇਹ ਕਿਤੇ ਕੋਈ ਤਾਂ ਸਰਕਾਰਾਂ ਦੀ ਘਾਟ ਹੈ ਨਾ ਜੀ, ਅਫਸਰ ਨਹੀਂ ਦੇ ਰਹੇ। ਇਹ ਸਰਕਾਰ ਦਾ ਕੰਮ ਹੈ, ਸਰਕਾਰ ਨੇ ਕਰਨਾ ਹੈ। ਮੋਹਾਲੀ ਦੇਖੋ ਜੀ, ਤੁਸੀਂ ਮੋਹਾਲੀ ਵਰਗਾ ਕੋਈ ਹੈ ਅੱਜ ਕੱਲ੍ਹ ਦਾ ਸ਼ਹਿਰ? ਪੰਜਾਬ ਦਾ ਨੰਬਰ 1 ਸ਼ਹਿਰ ਹੈ ਜੀ। ਪੰਜਾਬ ਦਾ ਵੀ ਕਹਿ ਲਓ, ਆਪਣੇ ਨਾਲ ਦੀ ਸਟੇਟਾਂ ਦਾ, ਨਾਰਥ ਇੰਡੀਆ ਦਾ ਨੰਬਰ, ਮੇਰੇ ਹਿਸਾਬ ਨਾਲ ਨੰਬਰ 1 ਸ਼ਹਿਰ ਬਣ ਚੁੱਕਾ। ਪਰ ਇੰਨੀ ਤਰੱਕੀ, ਇੰਨੀਆਂ ਨਵੀਆਂ ਇੰਡਸਟਰੀਜ਼, ਇੰਨੀਆਂ ਨਵੀਆਂ ਬਿਲਡਿੰਗਾਂ, ਇੰਨਾ ਸਾਰਾ ਕੁਝ ਮੋਹਾਲੀ ਚ ਆਇਆ ਤੇ ਸ਼੍ਰੀ ਅਨੰਦਪੁਰ ਸਾਹਿਬ ਇਤਿਹਾਸਿਕ ਸਥਾਨ ਹੋਣ ਦੇ ਨਾਤੇ ਆਉਣਾ ਚਾਹੀਦਾ ਸਾਰਾ ਕੁਝ, ਡਿਵੈਲਪਮੈਂਟ ਤਾਂ ਹੀ ਹੋਏਗੀ।
ਇੱਕ ਹੋਰ ਸਵਾਲ ਹੈ ਕਿ ਵਿੱਤੀ ਬੋਝ ਵੀ ਪੈਂਦਾ ਜਦੋਂ ਨਵੇਂ ਜ਼ਿਲ੍ਹੇ ਕ੍ਰੀਏਟ ਕੀਤੇ ਜਾਂਦੇ, ਐਕਸਚੈਕਰ ਪੰਜਾਬ ਦਾ ਜਿਹੜਾ ਹੈ ਉਹਦੇ ਉੱਪਰ ਇੱਕ ਵਿੱਤੀ ਬੋਝ ਜਿਹੜਾ ਪਏਗਾ, 500 ਕਰੋੜ, 550 ਕਰੋੜ ਰੁਪਏ ਦਾ ਵਿੱਤੀ ਬੋਝ ਦੀ ਗੱਲ ਕੀਤੀ ਜਾ ਰਹੀ ਹੈ। ਤੁਹਾਨੂੰ ਨਹੀਂ ਲੱਗਦਾ ਕਿ ਇਹ ਲੋੜ ਨਹੀਂ ਹੈ, ਜਦੋਂ 40 ਕਿਲੋਮੀਟਰ ਤੇ ਜ਼ਿਲ੍ਹਾ ਰੂਪਨਗਰ ਹੈਗਾ, ਕਿਉਂ ਇੰਨਾ ਭਾਰ ਜਿਹੜਾ ਪੰਜਾਬ ਦੇ ਲੋਕਾਂ ਦੇ ਉੱਪਰ ਪਾਇਆ ਜਾਣਾ ਚਾਹੀਦਾ?
ਨਹੀਂ ਚਾਨਾ ਸਾਹਿਬ, ਇਹ ਗੱਲ ਭਾਰ ਦੀ ਗੱਲ ਨਹੀਂ ਹੈ। ਤੁਸੀਂ ਭਾਰ ਤੁਹਾਨੂੰ ਕੁਝ ਟਾਈਮ ਵੀ ਲੱਗੇਗਾ, ਜਦੋਂ ਸਾਰਾ ਕੁਝ ਆ ਹੀ ਜਾਣਾ, ਜਦੋਂ ਸਭ ਕੁਝ ਆ ਗਿਆ, ਸਾਰੇ ਕੰਮ ਸ਼ੁਰੂ ਹੋ ਗਏ ਇੱਥੇ, ਅਸੀਂ ਰੈਵਨਿਊ ਤਾਂ ਆਪਣੇ ਆਪ ਹੀ ਬਣ ਜਾਏਗਾ। ਹੁਣ ਸਰਕਾਰ ਚਲਾ ਰਹੀ ਹੈ ਜੀ, ਇੰਨੇ ਵੱਡੇ ਪੰਜਾਬ ਨੂੰ ਚਲਾ ਰਹੀ ਹੈ। ਰੈਵਨਿਊ ਇਕੱਠਾ ਕਰਨਾ ਸਰਕਾਰ ਦਾ ਕੰਮ ਹੈ, ਕਿਸੇ ਵੀ ਢੰਗ ਨਾਲ ਕਰ ਸਕਦੀ ਹੈ। ਜੇ ਖਰਚਾ ਹੋ ਰਿਹਾ ਕਿਤੇ, ਤਾਂ ਉਹਨੂੰ ਦੂਸਰੇ ਢੰਗ ਨਾਲ ਅਸੀਂ ਖਰਚਾ ਉਹਨੂੰ ਪੈਦਾ ਵੀ ਕਰ ਸਕਦੇ ਹਾਂ। ਜਿਹੜਾ ਖਰਚਾ ਉਹਨੂੰ ਪੈਦਾ ਕਰੇ, ਸਰਕਾਰ ਦਾ ਕੰਮ ਹੈ, ਸਰਕਾਰ ਪੈਦਾ ਕਰੇ। ਹਾਂ, ਪਰ ਅੱਜ ਦੀ ਸਥਿਤੀ ਦੇ ਵਿੱਚ ਜੋ ਅੱਜ ਹੈਗਾ ਹੈ, ਜੋ ਅੱਜ ਸਮਾਂ ਹੈ, ਉਹ ਸਮਾਂ ਇਹੀ ਕਹਿ ਰਿਹਾ ਕਿ ਸ਼੍ਰੀ ਅਨੰਦਪੁਰ ਸਾਹਿਬ ਨੂੰ ਡਿਸਟ੍ਰਿਕਟ ਜਿਹੜਾ ਹੈਗਾ ਉਹ ਘੋਸ਼ਿਤ ਕੀਤਾ ਜਾਵੇ। ਬਹੁਤ ਹੀ ਸਮਾਂ ਜਿਹੜਾ ਹੈਗਾ 350 ਸਾਲ ਸ਼ਹਾਦਤ ਦਾ ਜਿਹੜਾ ਉਹਨਾਂ ਦਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਆ ਰਿਹਾ, ਤੇ ਉਹਨਾਂ ਨੂੰ ਨਮਨ ਹੈ।
ਪਲੀਜ਼ ਇੱਕ ਸਮਝਾਓ ਕਿ ਜਿਵੇਂ ਪਹਿਲਾਂ ਸ਼ੁਰੂਆਤ ਦੇ ਵਿੱਚ ਮੈਂ ਕਿਹਾ, ਆਵਾਜ਼ਾਂ ਜਿਹੜੀਆਂ ਇੱਧਰ ਉੱਧਰ ਤਾਂ ਬਹੁਤ ਉੱਠ ਰਹੀਆਂ ਸੀ, ਵਿਰੋਧ ਦੀ ਆਵਾਜ਼ ਜ਼ਿਆਦਾ ਇਸ ਕਰਕੇ ਸੀ ਕਿਉਂਕਿ ਵਕੀਲ ਭਾਈਚਾਰਾ ਇਨਵੋਲਵ ਸੀ, ਚਾਹੇ ਉਹ ਹੁਸ਼ਿਆਰਪੁਰ ਦੀ ਗੱਲ ਹੈ, ਰੋਪੜ ਦੀ ਗੱਲ ਹੈ, ਈਵਨ ਨਵਾਂ ਸ਼ਹਿਰ ਦੇ ਵਿੱਚ ਵੀ ਕੁਝ ਸੁਣਨ ਨੂੰ ਮਿਲਿਆ। ਅਨੰਦਪੁਰ ਸਾਹਿਬ ਜਾਂ ਨੰਗਲ ਦਾ ਵਕੀਲ ਭਾਈਚਾਰਾ ਹਾਲੇ ਤੱਕ ਚੁੱਪ ਕਿਉਂ ਰਿਹਾ? ਅੱਜ ਮੈਨੂੰ ਲੱਗਦਾ ਪਹਿਲੀ ਵਾਰ ਹੈ ਕਿ ਤੁਸੀਂ ਥੋੜਾ ਜਿਹਾ ਪਬਲਿਕਲੀ ਬਾਹਰ ਆਏ ਹੋ। ਤੁਸੀਂ ਇਸ ਨੂੰ ਫਰਦਰ ਕਿੱਥੇ ਲੈ ਕੇ ਜਾਓਗੇ? ਸਰਕਾਰੀ ਦਰਬਾਰੇ ਜਾਂ ਕੋਈ ਮੈਮੋਰੰਡਮ ਤੁਸੀਂ ਦੇਣਾ ਚਾਹੋਗੇ ਇਸ ਤਰੀਕੇ ਦਾ?
ਨਹੀਂ, ਮੈਂ ਸਾਰੇ ਅਨੰਦਪੁਰ ਸਾਹਿਬ ਦੇ ਐਡਵੋਕੇਟ ਸਾਹਿਬਾਨ, ਕਿਉਂਕਿ ਮੈਂ ਪ੍ਰੈਕਟਿਸ ਨੰਗਲ ਵੀ ਕਰਦਾ, ਅਨੰਦਪੁਰ ਸਾਹਿਬ ਵੀ ਕਰਦਾ ਜੀ। ਤੇ ਸਾਡੇ ਇੱਥੇ ਚਰਚਾ ਰੋਜ਼ ਚੱਲ ਰਹੀ ਹੈ ਕਿ ਅਸੀਂ ਇੱਕ ਇੱਥੇ ਮਾਰਚ ਕੱਢੀਏ, ਸਾਰੇ ਐਡਵੋਕੇਟ ਸਾਹਿਬਾਨ ਜਾਂ ਹੋਰ ਜਿਹੜੇ ਇੰਟੈਲੈਕਚੁਅਲ ਬੰਦੇ ਆ, ਜੋ ਪੜ੍ਹੇ ਲਿਖੇ ਸਮਾਜ ਦੇ ਅਸੀਂ ਬੰਦੇ ਆ, ਅਸੀਂ ਇੱਕ ਇੱਥੇ ਅਵੇਅਰਨੈਸ ਕੈਂਪ ਕਹਿ ਲਓ ਜਾਂ ਅਵੇਅਰਨੈਸ ਇੱਕ ਰੈਲੀ ਜਿਹੀ ਕੱਢੀਏ, ਜਿਸ ਨਾਲ ਸਾਰੇ ਸ਼ਹਿਰ ਨੂੰ ਜਾਂ ਸਾਰੇ ਪੰਜਾਬ ਨੂੰ ਜਾਂ ਸਾਰੇ ਵਿਸ਼ਵ ਨੂੰ ਪਤਾ ਲੱਗੇ ਕਿ ਇੱਥੇ ਅਸੀਂ ਇੱਕ ਜੈਨੂਅਨ ਹੈ, ਇਹ ਅਸੀਂ ਕੋਈ ਨਜਾਇਜ਼ ਮੰਗ ਨਹੀਂ ਕਰ ਰਹੇ ਸਰਕਾਰ ਤੋਂ ਕਿ ਸਾਨੂੰ ਜ਼ਿਲ੍ਹਾ ਘੋਸ਼ਿਤ ਕਰੋ, ਇਹ ਸਾਡੀ ਜਾਇਜ਼ ਮੰਗ ਹੈ। ਔਰ ਇਹ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਵਕੀਲ ਭਾਈਚਾਰਾ, ਹੋਰ ਆਪਣੇ ਬਾਕੀ ਸਾਥੀਆਂ ਨੂੰ, ਚਾਹੇ ਉਹ ਕੋਈ ਐਨਜੀਓਜ਼ ਹੈ, ਚਾਹੇ ਉਹ ਕੋਈ ਸੰਸਥਾਵਾਂ ਚੱਲ ਰਹੀਆਂ, ਉਹਨਾਂ ਨੂੰ ਨਾਲ ਲੈ ਕੇ ਅਸੀਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਵਾਂਗੇ ਜਾਂ ਪਹਿਲਾਂ ਨਿਚਲੇ ਪੱਧਰ ਤੇ ਐਸਡੀਐਮ ਸਾਹਿਬ ਸਾਡੇ ਐਡਮਿਨਿਸਟ੍ਰੇਸ਼ਨ ਅਫਸਰ ਹੈਗੇ, ਅਸੀਂ ਉਹਨਾਂ ਨੂੰ ਦੇਵਾਂਗੇ।
ਲਾਸਟ ਦੇ ਵਿੱਚ ਫਿਰ ਉਹੀ ਸਵਾਲ ਕਿ ਛੋਟਾ ਜਦੋਂ ਏਰੀਆ ਹੁੰਦਾ ਜਾਂਦਾ ਹੈ, ਲੱਗਦਾ ਨਹੀਂ ਕਿ ਉਹਦੇ ਨੁਕਸਾਨ ਵੀ ਹੁੰਦੇ ਆ? ਏਰੀਆ ਲਗਾਤਾਰ ਘਟਦਾ ਜਾ ਰਿਹਾ ਰੋਪੜ ਦਾ, ਉਹਦਾ ਨੁਕਸਾਨ ਤੁਹਾਨੂੰ ਲੱਗਦਾ ਹੋਊਗਾ ਕਿ ਜਾਂ ਫਾਇਦਾ ਹੋਊਗਾ ਉਹਦਾ?
ਨਹੀਂ, ਦੇਖੋ, ਅਸੀਂ ਅਨੰਦਪੁਰ ਸਾਹਿਬ ਸ਼੍ਰੀ ਇੱਥੇ ਰਹਿਣਾ ਹੈ ਜੀ, ਸਾਨੂੰ ਤਾਂ ਫਾਇਦਾ ਹੈ। ਸਾਨੂੰ ਫਾਇਦਾ, ਮੈਂ ਤੁਹਾਨੂੰ ਪਹਿਲਾਂ ਜਾ ਕੇ ਦੱਸਿਆ ਕਿ ਸਾਨੂੰ ਓਪਰਚੁਨਿਟੀਜ਼ ਮਿਲਣਗੀਆਂ, ਸਾਡੇ ਏਰੀਆ ਦੀ ਡਿਵੈਲਪਮੈਂਟ ਹੋਏਗੀ, ਸਾਨੂੰ ਇੱਥੇ ਰਿਸੋਰਸਿਸ ਆਉਣਗੇ, ਸਾਨੂੰ ਜਿਹੜੀ ਗਵਰਨਮੈਂਟ ਹੈ, ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਉਹਦੇ ਨਾਲ ਸਾਡਾ ਜਿਹੜਾ ਰਾਬਤਾ ਹੈ, ਸਾਡਾ ਹੋਰ ਨੇੜਤਾ ਹੋਏਗਾ, ਸਾਨੂੰ ਫਾਇਦਾ। ਹਾਂ, ਬਾਕੀ ਜਿਨ੍ਹਾਂ ਨੂੰ ਲੱਗ ਰਿਹਾ ਕਿ ਸਾਡਾ ਏਰੀਆ ਘੱਟ ਹੋਏਗਾ ਜਾਂ ਕੁਝ ਹੋਏਗਾ, ਉਹ ਆਪਣੀ ਜਗ੍ਹਾ ਉਹ ਸਹੀ ਹੈ। ਹੁਣ ਕਿਆ ਕਰ ਸਕਦੇ ਹਾਂ ਜੀ, ਹੁਣ ਅੱਗੇ ਤਾਂ ਵਧਣਾ ਹੈ ਨਾ ਜੀ। ਜੇ ਅਸੀਂ ਕਹੀਏ
ਪਰ ਲੱਗਦਾ ਕਿ ਇੱਕ ਪੂਰਾ ਇੰਡੀਆ ਦੇ ਵਿੱਚ ਇਹ ਵੀ ਗੱਲ ਚੱਲ ਰਹੀ ਹੈ, ਵਨ ਇਲੈਕਸ਼ਨ ਜਿਹੜਾ ਵਨ ਨੇਸ਼ਨ, ਜਾਂ ਫਿਰ ਜਿਹੜੀਆਂ ਸੀਟਾਂ ਨੇ ਲੋਕ ਸਭਾ ਦੀਆਂ ਉਹ ਵੀ ਵਧਾਉਣ ਦੀ ਗੱਲ ਚੱਲ ਰਹੀ ਹੈ। ਇਸੇ ਕਰਕੇ ਸ਼ਾਇਦ ਸੰਸਦ ਵੀ ਜਿਹੜੀ ਉਹਦੀ ਬਿਲਡਿੰਗ ਜਿਹੜੀ ਚੇਂਜ ਕੀਤੀ ਗਈ ਹੈ, ਉਹਦੇ ਪਿੱਛੇ ਦਾ ਵੀ ਇਹੀ ਕਾਰਨ ਹੈ ਕਿ ਖਾਸ ਤੌਰ ਤੇ ਜਿਹੜਾ ਜਿੰਨਾ ਏਰੀਆ ਘੱਟ ਹੋਏਗਾ, ਉਨੀ ਡਿਵੈਲਪਮੈਂਟ ਦੇ ਸਕੋਪ ਜ਼ਿਆਦਾ ਹੋ ਜਾਂਦੇ ਨੇ, ਤੇ ਜੇ ਇਸ ਤਰ੍ਹਾਂ ਜ਼ਿਲ੍ਹਾ ਵੀ ਬਣਦਾ ਇੱਕ ਨਵਾਂ ਤਾਂ ਡਿਵੈਲਪਮੈਂਟ ਦਾ ਸਕੋਪ ਜ਼ਿਆਦਾ ਹੁੰਦਾ।
ਮੈਂ ਉਹੀ ਗੱਲ ਮੈਂ ਕਹੀ ਹੈ ਕਿ ਡਿਵੈਲਪਮੈਂਟ ਹੋ ਗਈ, ਸਰਕਾਰ ਦੀ ਨੀਤੀਆਂ ਜਿਹੜੀਆਂ ਹੈਗੀਆਂ ਜਲਦੀ ਪਹੁੰਚਣਗੀਆਂ ਲੋਕਾਂ ਕੋਲ, ਉਹਦਾ ਫਾਇਦਾ ਆਮ ਜਨਤਾ ਨੂੰ ਹੋਏਗਾ।
ਸੋ ਬਿਲਕੁਲ ਇਹ ਸਨ ਬਾਰ ਐਸੋਸੀਏਸ਼ਨ ਨੰਗਲ ਦੇ ਪ੍ਰਧਾਨ ਯੰਗ ਲਾਇਰ ਐਡਵੋਕੇਟ ਨਵਦੀਪ ਹੀਰਾ, ਜਿਨ੍ਹਾਂ ਦਾ ਮੰਨਣਾ ਹੈ ਕਿ ਜੇਕਰ ਆਨੰਦਪੁਰ ਸਾਹਿਬ ਨੂੰ ਜਲਦ ਜ਼ਿਲ੍ਹਾ ਘੋਸ਼ਿਤ ਕੀਤਾ ਜਾਂਦਾ ਹੈ ਤਾਂ ਖਾਸ ਤੌਰ ਤੇ ਇਸ ਪੂਰੇ ਖਿੱਤੇ ਦੇ ਤਰੱਕੀ ਦੇ ਰਾਹ ਜਿਹੜੇ ਉਹ ਸਰਕਾਰ ਦੇ ਵੱਲੋਂ ਖੋਲ੍ਹੇ ਜਾਣਗੇ। ਉਹਨਾਂ ਨੇ ਕਿਹਾ ਪੂਰੇ ਵਕੀਲ ਭਾਈਚਾਰੇ ਦੇ ਵੱਲੋਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਆਨੰਦਪੁਰ ਸਾਹਿਬ ਨੂੰ ਪਹਿਲ ਦੇ ਆਧਾਰ ਤੇ ਜ਼ਿਲ੍ਹਾ ਬਣਾਇਆ ਜਾਵੇ। ਨਾ ਕੇਵਲ ਇਸ ਇਲਾਕੇ ਦੀ ਤਰੱਕੀ ਹੋਏਗੀ, ਸਗੋਂ ਰੋਜ਼ਗਾਰ ਜਿਹੜਾ ਨੌਜਵਾਨਾਂ ਨੂੰ ਖਾਸ ਤੌਰ ਤੇ ਮਿਲੇਗਾ, ਲੋਕਾਂ ਦੇ ਕੰਮ ਜਿਹੜੇ ਲੋਕਾਂ ਦੇ ਡੋਰ ਸਟੈਪ ਤੇ ਜਿਹੜੇ ਹੋ ਸਕਣਗੇ। ਇਸੇ ਤਰ੍ਹਾਂ ਦੀਆਂ ਹੋਰ ਇੰਟਰਵਿਊ ਲੈ ਕੇ ਤੁਹਾਡੇ ਸਾਹਮਣੇ ਜਿਹੜਾ ਲਗਾਤਾਰ ਹਾਜ਼ਰ ਹੁੰਦੇ ਰਵਾਂਗੇ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਅੱਜ ਦੀ ਇੰਟਰਵਿਊ ਪਸੰਦ ਆਈ ਹੋਵੇਗੀ। ਸਾਡੇ ਚੈਨਲ ਦੇ ਨਾਲ ਲਗਾਤਾਰ ਜੁੜੇ ਰਹੋ। BS Chana, TV 20 APNA CHANNEL, ਸ਼੍ਰੀ ਅਨੰਦਪੁਰ ਸਾਹਿਬ।